ਕੰਮ ਕਰਨਾ ਤਾਂ ਜ਼ਰੂਰੀ ਹੈ ਯਾਰ। ਜਿਹੜਾ ਬੰਦਾ ਹੱਥੀਂ ਕੰਮ ਕਰਦਾ ਨਾ, ਇਹ ਗੱਲ ਯਾਦ ਰੱਖਿਓ, ਉਹ ਉਹ ਬੰਦਾ ਕਾਮਯਾਬ ਹੀ ਆ। ਜਿਹੜਾ ਆ ਮਹਾਰਾਜ ਨੇ ਸਰੀਰ ਦਿੱਤਾ ਹੈ, ਜੇ ਸਰੀਰ ਤੋਂ ਕੋਈ ਕੰਮ ਲੈ ਲੂਆ ਚੰਗਾ ਹੀ ਆ। ਸਾਰੇ ਅਸੀਂ ਇਕੱਠੇ ਰਹੇ ਇੱਥੇ, ਬਹੁਤ ਕਣਕਾਂ ਵੱਢਦੇ ਰਹੇ ਅਸੀਂ ਸਾਰੇ, ਬੜਾ ਨਜ਼ਾਰਾ ਆਉਂਦਾ ਸੀ।
ਠੀਕ।
ਜਿੰਮਾਂ ਜਿੰਮਾਂ 'ਚ ਜਾਂਦੇ ਨੇ, ਨਾਲੇ ਤਾਂ ਪੈਸੇ ਲਾਉਂਦੇ ਆ ਉੱਥੇ, ਤੇ ਉਹਦਾ ਫਾਇਦਾ ਕੀ ਆ? ਆਹ ਕੰਮ ਕਰੋ, ਸਬਜ਼ੀਆਂ ਵੀ ਜੋ ਆਪਦੀਆਂ ਘਰੇ, ਤਕੜਾ ਰੱਖੋ ਆਪਣੇ ਆਪ ਨੂੰ, ਚੰਗੀ ਖੁਰਾਕ ਖਾਓ।
ਸਬਜ਼ੀਆਂ ਸਹੀ ਹੈ। ਹੋਰ ਚਾਚਾ ਜੀ, ਕੀ ਹਾਲ ਹੈ ਜੀ?
ਵਧੀਆ ਜੀ ਵਧੀਆ, ਠੀਕ ਆ, ਵਧੀਆ ਨਜ਼ਾਰੇ ਆ। ਹੋਰ ਸੁਣਾ ਭਤੀਜ?
ਵਧੀਆ ਜੀ ਵਧੀਆ, ਤੁਸੀਂ ਦੱਸੋ, ਲੱਗ ਵੇ ਫਿਰ ਅੱਜ ਦੱਸੋ ਬਈ।
ਹਾਂ, ਲੱਗ ਪਿਆ ਅੱਜ,
ਠੀਕ
ਜ਼ਰੂਰੀ ਹੈ ਕੰਮ ਕਰਨਾ ਸਿਹਤ ਲਈ। ਆ ਸਾਡਾ ਭਤੀਜਾ ਆ ਵੇਖ,
ਠੀਕ ਹੈ ਜੀ।
ਠੀਕ ਹੈ। ਤੇ ਗਾਂਹ ਵਧੂ ਕਿਸਾਨ ਸਾਡੇ ਦਿਲਪ੍ਰੀਤ ਆ, ਸਾਡੇ ਭਰਾ,
ਹੁਣ ਦਾ ਕੰਮ ਬਹੁਤ ਘਟਦਾ ਜਾ ਰਿਹਾ, ਜਿਹੜੇ ਨਵੇਂ ਮੁੰਡੇ ਬਹੁਤ ਘੱਟ ਕੰਮ ਕਰਦੇ ਹਨ।
ਇਹ ਇਹ ਬਹੁਤ ਕੰਮ ਕਰਦੇ ਆ, ਵਾਧੂ ਕੰਮ ਕਰਦੇ ਆ।
ਇਹ ਬਹੁਤ ਠੀਕ ਹੈ ਜੀ।
ਕੰਮ ਕਰਨਾ ਤਾਂ ਜ਼ਰੂਰੀ ਹੈ ਯਾਰ। ਜਿਹੜਾ ਬੰਦਾ ਹੱਥੀਂ ਕੰਮ ਕਰਦਾ ਨਾ, ਇਹ ਗੱਲ ਯਾਦ ਰੱਖਿਓ, ਉਹ ਉਹ ਬੰਦਾ ਕਾਮਯਾਬ ਹੀ ਆ। ਜਿਹੜਾ ਆ ਮਹਾਰਾਜ ਨੇ ਸਰੀਰ ਦਿੱਤਾ ਹੈ, ਜੇ ਸਰੀਰ ਤੋਂ ਕੋਈ ਕੰਮ ਲੈ ਲੂਗਾ ਚੰਗਾ ਹੀ ਆ, ਇਹ ਰੱਬ ਦੀ ਬਖਸ਼ਿਸ਼ ਹੀ ਆ।
ਸਹੀ ਹੈ ਜੀ।
ਤੂੰ ਦੇਖੋ ਤਾਂ ਸਹੀ, ਕਿਉਂਕਿ ਹੁਣ ਮੇਰਾ ਕੰਮ ਤਾਂ ਹੈ ਨਹੀਂ ਇਹ ਕਰਨਾ, ਪਰ ਮੇਰਾ ਫਿਰ ਵੀ ਜੀ ਕਰਦਾ।
ਹਾਂਜੀ, ਇਹ ਤਾਂ ਹੈ। ਇਹਦਾ ਗੁਰੂਆਂ ਨੇ ਵੀ ਸਿਖਾਇਆ ਹੱਥੀਂ ਕਿਰਤ ਕਰਨੀ।
ਹਾਂ, ਪਿਛਲੇ ਦਿਨ ਆਪਾਂ ਵੀਡੀਓ ਨਹੀਂ ਪਾਈ ਸੀ ਮੱਧ ਪ੍ਰਦੇਸ਼ ਵਾਲੀ, ਆ ਬਾਅਦ ਉੱਥੇ ਗਏ ਸੀ ਮੱਧ ਪ੍ਰਦੇਸ਼ ਦੇ ਵਿੱਚ, ਤੇ ਮੈਂ ਜੀ ਕਰੇ ਮੈਂ ਕਣਕ ਵੱਢਾਂ ਉੱਥੇ ਵੀ, ਕਿਉਂਕਿ ਪਹਿਲਾਂ ਇਹਨਾਂ ਖੇਤਾਂ 'ਚ ਸਾਰੇ 'ਚ ਕਣਕ ਵੱਢਦੇ ਰਹੇ ਆ।
ਹਾਂਜੀ। ਠੀਕ
ਆ ਦਿਲਪ੍ਰੀਤ ਦੇ ਪਿਓ ਸਾਰੇ 'ਚ ਇਕੱਠੇ ਰਹੇ ਇੱਥੇ, ਬਹੁਤ ਕਣਕਾਂ ਵੱਢਦੇ ਰਹੇ ਅਸੀਂ ਸਾਰੇ, ਬੜਾ ਨਜ਼ਾਰਾ ਆਉਂਦਾ ਸੀ।
ਠੀਕ।
ਇਹ ਕੰਮ ਤਾਂ ਯਾਰ
ਹੱਥੀਂ ਕੰਮ ਹੱਥੀਂ ਕੰਮ ਪਹਿਲਾਂ ਤੋਂ ਕਰਿਆ ਤੁਹਾਡੇ,
ਬਹੁਤ ਬਹੁਤ ਕਰਿਆ, ਬਹੁਤ ਕਰਿਆ ਵਾਧੂ। ਕਣਕਾਂ ਮਹੀਨਾ ਮਹੀਨਾ ਕਣਕਾਂ ਵੱਢ ਦਿੰਦੇ ਸੀ, ਵੇਲਾ ਮਹੀਨਾ ਕਣਕ ਵੀ ਵੱਢ ਲੂ।
ਹੁਣ ਵਾਲੇ ਤਾਂ ਨਹੀਂ ਵੱਢਦੇ।
ਹਾਂ
ਹੁਣ ਵਾਲੇ ਮੁੰਡੇ ਤਾਂ ਘੇਰੇ ਹੀ ਵੱਢਦੇ ਆ ਕੱਲਾ, ਉਹ ਹੀ ਨਹੀਂ ਵੱਢਦੇ।
ਹਾਂ ਹਾਂ, ਸਹੀ ਗੱਲ ਹੈ।
ਉਹ ਵੀ ਕਹਿ ਦਿੰਦੇ ਆ ਮਸ਼ੀਨ ਵਾਲੇ ਨੂੰ, ਯਾਰ ਨਾਲੋਂ ਚੱਕ ਲਾ, ਹੋਰ ਐ ਨੂੰ ਕਰ ਲਾ ਮਸ਼ੀਨ।
ਪਰ ਲੋਕੀ GYMਾਂ 'ਚ ਜਾਂਦੇ ਆ, ਜਿਹੜੇ ਜਿੰਮਾਂ GYMਾਂ 'ਚ ਜਾਂਦੇ ਨੇ, ਨਾਲੇ ਤਾਂ ਪੈਸੇ ਲਾਉਂਦੇ ਆ ਉੱਥੇ,
ਹਾਂ, GYMਾਂ ਜਾਂਦੇ ਆ।
ਉਹਦਾ ਉਹਦਾ ਫਾਇਦਾ ਕੀ ਆ? ਕੰਮ ਕਰੋ, ਸਬਜ਼ੀਆਂ ਵਿੱਚੋਂ ਆਪਦੀਆਂ ਘਰੇ, ਤਕੜਾ ਰੱਖੋ ਆਪਣੇ ਆਪ ਨੂੰ, ਚੰਗੀ ਖੁਰਾਕ ਖਾਓ।
ਸਬਜ਼ੀ ਸਹੀ ਹੈ।
ਮਹਾਰਾਜ ਨੇ ਐਡਾ ਵਧੀਆ ਸਰੀਰ ਦਿੱਤਾ ਹੈ, ਇਹਨੂੰ ਕਮਾਓ, ਬਿਮਾਰੀਆਂ ਤੋਂ ਰਹਿਤ ਰਹੋ।
ਕਮਾਓ। ਜਿਹੜਾ ਕੰਮ ਕਰਦਾ ਬਿਮਾਰੀ ਉਹਦੇ ਨੇੜੇ ਨਹੀਂ, ਨੇੜੇ।
ਆਉਂਦੀ ਨਹੀਂ ਨੇੜੇ ਬਿਮਾਰੀ, ਬਿਮਾਰੀ ਕਿਵੇਂ ਆ ਜੂਗੀ? ਇਹਦਾ ਯਾਰ ਕੰਮ ਚੋਰ ਨਹੀਂ ਬਣਨਾ ਚਾਹੀਦਾ ਕਦੇ ਵੀ ਬੰਦੇ ਨੂੰ ਜ਼ਿੰਦਗੀ। ਹਾਂ, ਕਰ ਲਾ ਪੁੱਤ, ਕੋਈ ਗੱਲਬਾਤ ਕਰਨੀ ਨਾ ਡਾਕਟਰੀ ਦਾ, ਕਰ ਕਰ ਡਾਕਟਰੀ ਨਾਲ ਗੱਲ ਜਾ ਕੇ। ਆ ਵੀ ਭਤੀਜ, ਕਿਵੇਂ ਐ?
ਠੀਕ ਠਾਕ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ
ਹਾਂ ਜੀ, ਚੜ੍ਹਦੀ ਕਲਾ।
ਲੱਗੇ ਪਏ ਐ?
ਹਾਂਜੀ।
ਹੋਰ ਫਿਰ ਕਿਵੇਂ ਲੱਗਿਆ ਚਿੱਤ?
ਚੱਲ ਵਧੀਆ ਜੀ।
ਕਰ ਲਾ ਗੱਲਬਾਤ ਇੱਧਰ ਮੜਾ ਮੂੰਹ ਕਰਕੇ, ਤੈਨੂੰ ਪਤਾ ਕਿੰਨੀ ਦੁਨੀਆ ਨੇ ਵੇਖਣਾ ਤੈਨੂੰ,
ਹਾਂ ਹਾਂ ਹਾਂ, ਵਧੀਆ। ਅੱਛਾ, ਵਧੀਆ ਲੱਗਾ ਜੀ।
ਉਹ ਬਾਹਰਲੇ ਮੁਲਕ ਤੱਕ ਤੇਰੀ ਵੀਡੀਓ ਜਾਣੀ ਹੈ।
ਅੱਛਾ ਜੀ।
ਹਾਂ
ਵਧੀਆ ਵਧੀਆ।
ਹਾਂ ਭਤੀਜ, ਕਿਵੇਂ? ਵਧੀਆ, ਤੂੰ ਸੈੱਟ ਠੀਕ ਹੈ? ਓਕੇ। ਹਾਂ ਵੀ ਪੁੱਤਰਾ,
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਠੀਕ ਹੈ? ਚੀਮਾ ਸਾਹਿਬ, ਪਿੰਡ ਧੂਲਕੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੈਂ ਇਹੀ ਕਹਿਣਾ ਚਾਹਣਾ ਜੀ ਕਿ ਜਿਵੇਂ ਅੱਜ ਕੱਲ ਅਸੀਂ ਮਸ਼ੀਨਰੀ ਯੁੱਗ ਵਿੱਚ ਪੈਂਦੇ ਜਾ ਰਹੇ ਹਾਂ, ਅਸੀਂ ਹੱਥੀਂ ਕਿਰਤ ਛੱਡ ਰਹੇ ਹਾਂ। ਸਾਨੂੰ ਹੱਥੀਂ ਕਿਰਤ ਵਾਲੇ ਪਾਸੇ ਆਉਣਾ ਚਾਹੀਦਾ। ਜਿਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਉਪਦੇਸ਼ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਦੋਂ ਅਸੀਂ ਹੱਥੀਂ ਕਿਰਤ ਕਰਾਂਗੇ, ਇਹਦੇ ਨਾਲ ਅਸੀਂ ਅਹ ਸਮਝੋ ਵੀ ਨਾਮ ਵੀ ਜਪ ਰਹੇ ਹਾਂ ਤੇ ਵੰਡ ਕੇ ਵੀ ਛਕ ਰਹੇ ਹਾਂ, ਕਿਉਂਕਿ ਹੱਥੀਂ ਕਿਰਤ ਦਾ ਕਮਾਇਆ ਹੋਇਆ ਪੈਸਾ ਫਿਰ ਫਜ਼ੂਲ ਦੇ ਖਰਚਿਆਂ ਵਿੱਚ ਨਹੀਂ ਲੱਗਦਾ। ਸਾਨੂੰ ਜਦੋਂ ਅਸੀਂ ਖਰਚ ਕਰਦੇ ਹਾਂ, ਸਾਨੂੰ ਫਿਰ ਅਸੀਂ ਥੋੜਾ ਖਰਚ ਕਰਦੇ ਹਾਂ, ਤੇ ਇਸ ਕਰਕੇ ਸਾਨੂੰ ਹੱਥੀਂ ਕਿਰਤ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਨਾਲ ਸਾਡੇ ਗਰੀਬ ਭਰਾ ਹੈ, ਜਦੋਂ ਹੱਥੀਂ ਅਸੀਂ ਆਪ ਕਿਰਤ ਕਰਾਂਗੇ ਤੇ ਨਾਲ ਸਾਡੇ ਉਹ ਵੀ ਲੱਗਣਗੇ, ਉਹਨਾਂ ਨੂੰ ਵੀ ਰੁਜ਼ਗਾਰ ਮਿਲੂਗਾ। ਸਾਨੂੰ ਮਸ਼ੀਨਰੀ ਯੁੱਗ ਵੱਲੋਂ ਹਟ ਕੇ ਤੇ ਸਾਨੂੰ ਇਸ ਪਾਸੇ ਆਉਣਾ ਚਾਹੀਦਾ ਹੈ। ਨੌਜਵਾਨੀ ਨੂੰ ਮੇਰਾ ਇਹੀ ਸੰਦੇਸ਼ ਹੈ, ਉਪਦੇਸ਼ ਹੈ, ਮੈਂ ਕਹਿਣਾ ਚਾਹੁੰਦਾ ਆਪਣੇ ਵੱਲੋਂ ਕਿ ਆਪਾਂ ਜੋ ਸਮਾਂ ਸਾਡੇ ਕੋਲੇ ਬਹੁਤ ਹੈ, ਅਸੀਂ ਵਿਹਲੇ ਬੈਠ ਕੇ ਮੋਬਾਈਲ ਚਲਾ ਕੇ ਅਸੀਂ ਸਮਾਂ ਲੰਘਾ ਰਹੇ ਹਾਂ। ਥੋੜਾ ਥੋੜਾ ਜੀ ਅਸੀਂ ਇਸ ਪਾਸੇ ਨੂੰ ਮੁੜਾਂਗੇ, ਇਸ ਪਾਸੇ ਨੂੰ ਆਵਾਂਗੇ ਤਾਂ ਸਮਝੋ ਵੀ ਇਹ ਇਹ ਕਿਰਤ ਸਾਡੇ ਜਿਹੜੀ ਰੀਤ ਆ, ਸਾਡੀ ਪੁਰਾਣੀ ਵਿਰਾਸਤ ਆ ਸਾਡੀ, ਉਹ ਅਸੀਂ ਉਹਦੇ ਵਿੱਚ ਆਵਾਂਗੇ ਤੇ ਹੱਥੀਂ ਕਿਰਤ ਕਰਕੇ ਅਸੀਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਅਸੀਂ ਆਪਣੇ ਜੀਵਨ ਨੂੰ ਸੋਹਣਾ ਕਰ ਸਕਦੇ ਹਾਂ। ਇਸ ਕਰਕੇ ਮੈਂ ਇਹੀ ਕਹਿਣਾ ਚਾਹਣਾ ਕਿ ਸਾਨੂੰ ਸਾਰਿਆਂ ਨੂੰ ਹੀ ਇਸ ਪਾਸੇ ਮੁੜਨਾ ਚਾਹੀਦਾ, ਹੱਥੀਂ ਕਿਰਤ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਪਹਿਲਾਂ ਸਾਡੀਆਂ ਬਜ਼ੁਰਗ ਮਾਤਾ ਭੈਣਾਂ ਵੀ ਖੇਤ ਕੰਮ ਕਰਦੇ, ਸਾਡੇ ਬਜ਼ੁਰਗ ਦੇ ਖੇਤ ਉਹ ਆਉਂਦੀਆਂ ਸੀਗੀਆਂ ਰੋਟੀ ਪਾਣੀ ਲੈ ਕੇ, ਤੇ ਉਸ ਤਰ੍ਹਾਂ ਹੀ ਉਹ ਆਉਣ, ਨਾਲੇ ਖੇਤਾਂ ਦੀ ਸੈਰ ਕਰਨ, ਨਾਲੇ ਸਰੀਰ ਦੀ ਕਸਰਤ ਹੋਵੇ। ਬਸ ਇਹੀ ਮੈਂ ਕਹਿਣਾ ਚਾਹੁੰਦਾ ਸੀਗਾ।